ਬਈ ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ, ਵੀਡੀਓ ਦੇਖ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣੇ ਆ। ਬਹੁਤ ਵੱਡਾ ਮੈਸੇਜ ਆ, ਵੀਡੀਓ ਨੂੰ ਸਕਿਪ ਨਾ ਕਰੋ, ਐਂਡ ਤੱਕ ਜ਼ਰੂਰ ਦੇਖਿਓ। ਤੇ ਆਹ ਲਓ ਜੀ ਵੀਡੀਓ। ਲਓ ਜੀ, ਵੀਡੀਓ ਹੋ ਗਈ ਸਟਾਰਟ ਤੇ ਸਾਹਮਣੇ ਤੁਸੀਂ ਦੇਖੋ, ਇੱਕ ਬੱਚਾ ਆਪਣੀ ਕੇਲਿਆਂ ਦੀ ਰੇਹੜੀ ਲਾ ਕੇ ਮਿਹਨਤ ਮਜ਼ਦੂਰੀ ਕਰਦਾ ਤੇ ਉਹਦਾ ਛੋਟਾ ਬ੍ਰਦਰ ਉਹ ਤੋਂ ਫੀਸ ਦੇ ਪੈਸੇ ਮੰਗਦਾ, ਪਰ ਅਜੇ ਤੱਕ ਬੱਚੇ ਨੇ ਬਹੁਤ ਘੱਟ ਪੈਸੇ ਵੱਟੇ ਸੀ। ਤੇ ਉਹ ਉਹਨੂੰ ਕਹਿਣ ਲੱਗੇ ਵੀ ਤੂੰ ਇੱਥੇ ਬੈਠ, ਗਾਹਕ ਆਊਗਾ, ਮੈਂ ਤੈਨੂੰ ਪੈਸੇ ਵੱਟ ਕੇ ਦਿੰਨਾ। ਤੇ ਉਹ ਬੱਚਾ ਕਿਸੇ ਗਾਹਕ ਦੇ ਇੰਤਜ਼ਾਰ 'ਚ ਸੀ ਤੇ ਆਹ ਵੀਰ ਨੇ ਦੂਰੋਂ ਦੇਖ ਲਿਆ ਕਿ ਬੱਚਾ ਕਿਸੇ ਮੁਸੀਬਤ ਦੇ ਵਿੱਚ ਆ। ਤੇ ਵੀਰ ਨੇ ਦੇਖੋ ਤੋਂ ਨਾ ਚਾਹੁੰਦਿਆਂ ਵੀ ਕੇਲੇ ਆ ਕੇ ਲਏ ਆ ਕਿ ਇਸ ਬੱਚੇ ਦੀ ਮਦਦ ਹੋ ਜੇ। ਤੇ ਆਪਣੇ ਦੋਸਤਾਂ ਨੂੰ ਵੀ ਬੁਲਾਇਆ ਵੀਰ ਨੇ ਵੀ ਆਓ ਰਲ ਮਿਲ ਕੇ ਕੇਲੇ ਖਾਈਏ। ਤੇ ਸਾਰੇ ਜਣੇ ਕੇਲੇ ਖਾਣ ਲੱਗ ਗਏ ਆ ਤੇ ਉਹ ਬੱਚੇ ਜਿਹੜੇ ਛੋਟੇ ਸੀ ਦੋ, ਉਸ ਵੀਰ ਕੰਨੀ ਟਿਕ ਟਿਕੀ ਲਾ ਕੇ ਬੈਠੇ ਸੀ ਵੀ ਕਦੋਂ ਇਹ ਸਾਨੂੰ ਪੈਸੇ ਦੇਵੇ ਤੇ ਕਦੋਂ ਮੈਂ ਆਪਣੇ ਬ੍ਰਦਰ ਨੂੰ ਸਕੂਲ ਭੇਜਾਂ। ਦੇਖੋ, ਵੀਰ ਨੇ ਉਹਨਾਂ ਨੂੰ ਵੀ ਕੇਲੇ ਦਿੱਤੇ ਕਿ ਤੁਸੀਂ ਵੀ ਖਾਓ, ਪਰ ਉਹ ਮਨਾ ਕਰਨ ਲੱਗ ਗਏ ਵੀ ਅਸੀਂ ਨਹੀਂ ਖਾਂਦੇ, ਪਰ ਫੇਰ ਵੀ ਵੀਰ ਨੇ ਉਹਨਾਂ ਨੂੰ ਕੇਲੇ ਦਿੱਤੇ। ਆਹ ਹੁੰਦੀ ਹੈ ਜੀ ਇਨਸਾਨੀਅਤ, ਕਿਸੇ ਗਰੀਬ ਦੀ ਮਦਦ ਕਰਨ ਦਾ ਨਾ ਆਹ ਸਹੀ ਤਰੀਕਾ। ਤੇ ਦੇਖੀ ਚੱਲੋ ਵੀਰ ਕਿੰਨੀ ਵੱਡੀ ਇਹਨਾਂ ਦੀ ਮਦਦ ਕਰਦਾ। ਵੀਡੀਓ ਨੂੰ ਬਣੇ ਰਹੋ ਬਾਈ, ਸਕਿਪ ਨਾ ਕਰ ਜਿਓ। ਦੇਖੋ, ਜਿਹੜੇ ਕੇਲੇ ਬਚੇ ਸੀ ਉਹ ਵੀ ਵੀਰ ਉੱਥੇ ਰੱਖ ਗਏ ਤੇ ਉਹ ਕੇਲਿਆਂ ਦੇ ਵਿੱਚ ਵੀਰ ਉਸ ਬੱਚਿਆਂ ਲਈ ਕੁਝ ਪੈਸੇ ਰੱਖ ਗਿਆ। ਦੇਖੋ ਬਈ, ਚੰਦ ਕੁ ਪੈਸਿਆਂ ਨਾਲ ਕੋਈ ਫਰਕ ਨਹੀਂ ਪੈਂਦਾ ਤੇ ਕਿਸੇ ਗਰੀਬ ਦੀ ਇੰਨੇ ਕੁ ਪੈਸਿਆਂ ਨਾਲ ਬਹੁਤ ਵੱਡੀ ਮਦਦ ਹੋ ਜਾਂਦੀ ਆ। ਦੇਖੋ, ਹੁਣ ਉਹ ਬੜੀ ਆਸਾਨੀ ਨਾਲ ਆਪਣੇ ਭਰਾ ਦੀ ਫੀਸ ਭਰ ਪਾਊਗਾ। ਆਹ ਹੁੰਦਾ ਜੀ ਇਨਸਾਨੀਅਤ। ਦੇਖੋ, ਵੀਰ ਨੇ ਬਹੁਤ ਹੀ ਵਧੀਆ ਆਪਣਾ ਫਰਜ਼ ਨਿਭਾਇਆ ਤੇ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਕਿ ਜਦੋਂ ਤੁਸੀਂ ਦਾਨ ਕਰਨਾ, ਜੇ ਤੁਸੀਂ ਸੱਜੇ ਹੱਥ ਨਾਲ ਦਾਨ ਕਰਦੇ ਆ ਤਾਂ ਤੁਹਾਡੇ ਖੱਬੇ ਹੱਥ ਨੂੰ ਪਤਾ ਨਾ ਲੱਗੇ। ਤੇ ਇਹ ਵੀਰ ਨੇ ਉਹੋ ਹੀ ਜਿਹੜਾ ਸੱਚ ਕਰ ਦਿਖਾਇਆ, ਕਿਸੇ ਨੂੰ ਪਤਾ ਤੱਕ ਨਹੀਂ ਲੱਗਿਆ ਕਦੋਂ ਉਹ ਵੀਰ ਦੀ ਮਦਦ ਕਰ ਗਿਆ। ਤੇ ਬਹੁਤ ਵੱਡਾ ਮੈਸੇਜ ਆ ਵੀਡੀਓ 'ਚ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਰ ਲਈ ਲਾਈਕ ਕਮੈਂਟ ਨਾ ਕਰਿਓ, ਦਿਲੋਂ ਦੁਆ ਕਰਿਆ ਕਰੋ ਇਹੋ ਜਿਹੇ ਇਨਸਾਨ ਲਈ ਜਿਹੜਾ ਆਪਣਾ ਇਨਸਾਨੀਅਤ ਦਾ ਫਰਜ਼ ਨਿਭਾਉਂਦਾ। ਤੇ ਜੇ ਵੀਡੀਓ ਵਧੀਆ ਲੱਗੀ, ਪਿਆਰਾ ਜਿਹਾ ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।